ਦੇਸੀ ਘੀ ਬਣਾਉਣ ਵਾਸਤੇ ਆਪਾਂ ਮਲਾਈ ਲਈ ਹੈ, ਘੱਟ ਤੋਂ ਘੱਟ ਅੱਧਾ ਕਿਲੋ ਮਲਾਈ ਹੈ ਤੇ ਇਹਨੂੰ ਆਪਾਂ ਨਾ ਵਿੱਚ ਪਾਣੀ ਪਾਉਣਾ। ਮੈਂ ਦਹੀਂ ਵੀ ਨਹੀਂ ਪਾਉਂਗੀ, ਤੁਹਾਡੀ ਮਰਜ਼ੀ ਹੈ, ਜੇ ਦਹੀਂ ਹੈ ਤਾਂ ਦਹੀਂ ਵੀ ਪਾ ਸਕਦੇ ਹੋ ਦੋ ਤਿੰਨ ਚਮਚੇ। ਮੈਂ ਬਿਨਾਂ ਦਹੀਂ ਤੋਂ ਇਹਨੂੰ ਫੈਂਟਣਾ, ਪੰਜ ਮਿੰਟ ਵਾਸਤੇ ਫੈਂਟਾਂਗੇ ਤੇ ਆਪਣੇ ਆਪ ਹੀ ਇਹਦੇ ਵਿੱਚ ਮੱਖਣ ਨਿਕਲ ਆਏਗਾ। ਵੈਸੇ ਪਹਿਲੇ ਮੈਂ ਜ਼ਿਆਦਾ ਇਕੱਠੀ ਕਰਕੇ ਮਲਾਈ ਤਾਂ ਮੈਂ ਮਸ਼ੀਨ ਨਾਲ ਬਣਾਉਂਦੀ ਹੁੰਦੀ ਸੀ। ਅਗਰ ਜੇ ਘੱਟ ਮਲਾਈ ਆ ਤਾਂ ਇਸ ਤਰ੍ਹਾਂ ਆਪਾਂ ਫੈਂਟ ਕੇ ਬਿਨਾਂ ਪਾਣੀ ਦੇ ਤੇ ਬਿਨਾਂ ਦਹੀਂ ਦੇ ਫੈਂਟ ਕੇ ਵੀ ਆਪਾਂ ਇਹਨੂੰ ਨਾ ਬਣਾ ਸਕਦੇ ਹਾਂ। ਪਾਣੀ ਪਾ ਕੇ ਜ਼ਿਆਦਾ ਟਾਈਮ ਲੱਗੇਗਾ, ਇਹਦੇ ਨਾਲ ਜ਼ਿਆਦਾ ਟਾਈਮ ਨਹੀਂ ਲੱਗੇਗਾ। ਪੰਜ ਮਿੰਟ ਦੇ ਵਿੱਚ ਫੈਂਟਣ ਨਾਲ ਹੀ ਸਾਡੀ ਮਲਾਈ ਜਿਹੜੀ ਮੱਖਣ ਹੈ ਉਹ ਨਿਕਲ ਜਾਏਗਾ। ਪੂਰੀ ਤਰ੍ਹਾਂ ਆਪਾਂ ਫੈਂਟਾਂਗੇ। ਤੁਸੀਂ ਚਮਚੇ ਨਾਲ ਵੀ ਫੈਂਟ ਸਕਦੇ, ਇਹਦੇ ਨਾਲ ਵੀ ਫੈਂਟ ਸਕਦੇ ਜਾਂ ਮਧਾਣੀ ਨਾਲ ਵੀ ਫੈਂਟ ਸਕਦੇ ਹੋ। ਲਗਾਤਾਰ ਪੰਜ ਮਿੰਟ ਫੈਂਟਣ ਦੇ ਨਾਲ ਮਲਾਈ ਆਪਣੀ ਥੋੜੀ ਟਾਈਟ ਹੋ ਗਈ, ਮੱਖਣ ਬਣਨਾ ਸ਼ੁਰੂ ਹੋ ਗਿਆ। ਥੋੜੀ ਦੇਰ ਇੱਕ ਦੋ ਮਿੰਟ ਹੋਰ ਫੈਂਟਦੇ ਆਪਾਂ ਤੇ ਆਪਣਾ ਮੱਖਣ ਬਣ ਕੇ ਤਿਆਰ ਹੋ ਜਾਏਗਾ। ਮੱਖਣ ਆਪਣਾ ਰੈਡੀ ਹੋ ਗਿਆ ਬਣ ਕੇ, ਪਾਣੀ ਅਲੱਗ ਹੋ ਗਿਆ ਔਰ ਮੱਖਣ ਅਲੱਗ ਹੋ ਗਿਆ, ਦਾਣੇਦਾਰ ਹੋ ਗਿਆ ਆਪਣਾ ਮੱਖਣ। ਆ ਦੇਖੋ, ਸਿਰਫ ਪੰਜ ਮਿੰਟ ਫੈਂਟਣਾ ਇਹਨੂੰ। ਦੇਖੋ, ਪਾਣੀ ਅਲੱਗ ਹੋ ਗਿਆ, ਮੱਖਣ ਅਲੱਗ ਹੋ ਗਿਆ। ਆਪਣਾ ਮੱਖਣ ਪੂਰਾ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੀ ਲੱਸੀ ਬਣੀ ਆ ਉਹ ਆਪਾਂ ਅਲੱਗ ਕੱਢ ਲਾਂਗੇ, ਮੱਖਣ ਨੂੰ ਆਪਾਂ ਅਲੱਗ ਕੱਢ ਲਾਂਗੇ ਕੱਢ ਲਾਂਗੇ ਸਾਰੇ ਮੱਖਣ ਨੂੰ ਲੱਸੀ 'ਚ ਅਲੱਗ ਕਰ ਲਾਂਗੇ। ਦੇਖੋ, ਜਿੰਨੀ ਮਲਾਈ ਸੀ ਉਨਾ ਹੀ ਮੱਖਣ ਨਿਕਲਿਆ ਆਪਣਾ।
ਹੁਣ ਆਪਾਂ ਇਹਨੂੰ ਕੜਾਈ ਦੇ ਵਿੱਚ ਪਾ ਕੇ ਗਰਮ ਕਰਦੇ ਹਾਂ। ਆਪਣਾ ਘਿਓ ਰੈਡੀ ਹੋ ਚੱਲਿਆ, ਉਬਲਣਾ ਸ਼ੁਰੂ ਹੋ ਗਿਆ। ਬਸ ਇਹਦੀ ਝੱਗ ਖਤਮ ਹੋ ਜਾਏਗੀ, ਉਸ ਤੋਂ ਬਾਅਦ ਟਰਾਂਸਪੇਰੈਂਟ ਹੋ ਜਾਏਗਾ। ਜਿਹੜੀਆਂ ਇਹਦੇ ਵਿੱਚ ਮਲਾਈ ਦੀਆਂ ਛੋਟੇ ਛੋਟੇ ਦਾਣੇ ਬਚੇ ਆ, ਇਹ ਸਾਰੇ ਸੁੱਕ ਜਾਣਗੇ। ਜਦ ਤੱਕ ਬਰਾਊਨ ਨਹੀਂ ਹੁੰਦਾ ਤਦ ਤੱਕ ਪਕਾਉਂਦੇ ਆ ਇਹਨੂੰ। ਪੂਰਾ ਟਰਾਂਸਪੇਰੈਂਟ ਹੋ ਜਾਏਗਾ, ਫਿਰ ਆਪਣਾ ਘਿਓ ਰੈਡੀ ਹੈ। ਘੀ ਆਪਣਾ ਟਰਾਂਸਪੇਰੈਂਟ ਹੋਣਾ ਸ਼ੁਰੂ ਹੋ ਗਿਆ, ਥੋੜੀ ਦੇਰ 'ਚ ਪੱਕ ਕੇ ਤਿਆਰ ਹੋ ਜਾਏਗਾ। ਥੋੜੀ ਦੇਰ ਆਪਾਂ ਕੜਛੀ ਨੂੰ ਚਲਾਉਂਦੇ ਰਹਾਂਗੇ, ਜਿਹੜਾ ਨੀਚੇ ਨਾ ਲੱਗੇ। ਘਿਓ ਬਣ ਕੇ ਆਪਣਾ ਰੈਡੀ ਹੈ ਜੀ। ਹੁਣ ਆਪਾਂ ਇਹਨੂੰ ਦੂਸਰੇ ਬਰਤਨ ਦੇ ਵਿੱਚ ਪਲਟ ਲਵਾਂਗੇ। ਹੁਣ ਆਪਾਂ ਇਹਨੂੰ ਦੂਸਰੇ ਬਰਤਨ ਵਿੱਚ ਛਾਣ ਲਾਂਗੇ। ਧਿਆਨ ਰੱਖਿਓ ਕਿ ਸਟੀਲ ਦੀ ਛੰਨੀ ਨਾਲ ਹੀ ਇਹਨੂੰ ਛਾਲਣ ਛਾਨਣਾ, ਪਲਾਸਟਿਕ ਵਾਲੀ ਨਹੀਂ ਲੈਣੀ ਕਿਉਂਕਿ ਜਲ ਜਾਏਗੀ, ਗਰਮ ਘੀ ਹੈ। ਹੁਣ ਇਹ ਯੂਜ਼ ਕਰਨ ਵਾਸਤੇ ਬਿਲਕੁਲ ਰੈਡੀ ਹੈ। ਆਪਣਾ ਦੇਸੀ ਘੀ ਤਿਆਰ ਹੋ ਗਿਆ ਜੀ, ਗੋਲਡਨ ਗੋਲਡਨ। ਬਾਕੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਦਿਓ। ਬਾਕੀ ਵੀਡੀਓ ਤੁਸੀਂ ਦੇਖ ਲੈਂਦੇ ਹੋ, ਸਬਸਕ੍ਰਾਈਬ ਨਹੀਂ ਕਰਦੇ। Bye bye.